ਹਾਂਜੀ, ਮਨਜੋਤ ਮਾਮੀ ਬੋਲਦੇ ਹੋ?
ਹਾਂਜੀ, ਮਨਜੋਤ ਬੋਲਦੀ ਹਾਂ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਇੱਕ ਪੁੱਤ ਵਾਲੀ ਗੱਲ ਨਹੀਂ ਠੀਕ ਲੱਗੀ।
ਮੈਂ ਪਿਆਰ ਨਾਲ ਪੁੱਤ ਕਿਹਾ ਲੱਡੂ।
ਅੱਛਾ ਅੱਛਾ, ਲੱਡੂ ਕਹਿ ਸਕਦੇ ਨੇ, ਪੁੱਤ ਨਾ ਕਹਿ।
ਹਾਂ, ਪੁੱਤ ਕਿਹਾ ਤਾਂ ਪਿਆਰ ਨਾਲ ਕਿਹਾ।
ਅੱਛਾ ਅੱਛਾ।
ਹਮ।
ਹੋਰ ਕੀ ਚੱਲ ਕੀ ਕਰੀ ਜਾਂਦੇ ਸੀ?
ਕੁਛ ਨੀ, ਕੀ ਕਰਨਾ ਹੈਗਾ, ਸਾਗ ਲੈ ਕੇ ਆਂਦਾ ਸੀ, ਸਾਗ ਬਣਾਉਣੀ ਹੈਗੀ ਗਰਮਾ ਗਰਮ।
ਅੱਛਾ, ਗਰਮਾ ਗਰਮ। ਇੱਕ ਗੱਲ ਹੈ ਮਾਮੀ, ਤੱਤੀ
ਜਿਵੇਂ ਗਰਮਾ ਗਰਮ ਤੇਰੀ ਮਾਮੀ ਹੈਗੀ ਉਵੇਂ।
ਤੱਤੀ ਤੂੰ ਰਹੀ, ਸਾਗ ਦਾ ਠੰਡਾ ਹੀ ਖਾ ਖੂ ਲਵਾਂਗੇ ਆਪਾਂ, ਕੋਈ ਚੱਕਰ ਨਹੀਂ।
ਨਾ ਨਾ, ਤੱਤਾ ਕਰਕੇ ਘਿਓ ਪਾ ਕੇ, ਵਾਹਵਾ ਸਾਰਾ ਮੱਖਣੀ ਪਾ ਕੇ, ਮੈਂ ਤੇਰੇ ਮੂੰਹ 'ਚ ਬੁਰਕੀਆਂ ਪਾਈਆਂ, ਤੇਰੇ ਮੂੰਹ 'ਚ ਬੁਰਕੀਆਂ ਪਾਈਆਂ ਭਾਣਜੀ ਨੇ ਜਦੋਂ ਹੈ ਮਾਮੀ ਤੇਰੀ ਤਾਂ ਮਜ਼ਾ ਆਊਗਾ।
ਆ ਪਟਾਕੇ ਕੌਣ ਵਜਾਈ ਜਾਂਦਾ ਮਾਮੀ ਤੇਰੇ ਨੇੜੇ?
ਤੇਰੇ ਬਿਨਾਂ ਕੌਣ ਪਟਾਕੇ ਵਜਾਊਗਾ? ਲੈ, ਕਿਹੋ ਜਿਹੀਆਂ ਗੱਲਾਂ ਕਰਦਾ ਹੈਗਾ।
ਹੂੰ। ਨਾ ਕਿਤੇ ਗੁਆਂਢੀ ਤਾਂ ਨੀ ਪਟਾਕੇ
ਕਦੇ ਕਦੇ ਨਾ ਨਿੰਮੇ ਤੂੰ ਨਾ ਪਤਾ ਨੀ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦਾ।
ਆ ਪਟਾਕੇ ਕਿਤੇ ਗੁਆਂਢੀ ਤਾਂ ਨੀ ਵਜਾਈ ਜਾਂਦੇ? ਮੈਂ ਪਾਸੇ ਆ ਤਾਂ ਗੁਆਂਢੀ ਪਟਾਕੇ ਵਜਾਈ ਜਾਣ।
ਲੈ, ਐਵੇਂ ਕਿਵੇਂ ਪਟਾਕੇ ਗੁਆਂਢੀ ਵਜਾ ਦੇਣਗੇ ਤੇਰੇ ਹੁੰਦੇ? ਲੈ, ਇੰਨਾ ਵਿਸ਼ਵਾਸ ਹੈਗਾ ਹੁਣ ਆਪਦੀ ਮਨਜੋਤ ਤੇ।
ਹੂੰ ਹੂੰ
ਹੁਣ ਤਾਂ ਕਹਿੰਦਾ ਮੇਰੀ ਮਨਜੋਤ ਮਾਮੀ, ਮਨਜੋਤ ਮਾਮੀ।
ਹੂੰ ਇੱਕ ਕੀ ਹੈ, ਮੈਂ ਕੈਨੇਡਾ ਜਾ ਕੇ ਬੈਠ ਗਿਆ ਤੇ ਕੀ ਹੈ ਵੀ ਇੱਧਰ ਕੋਈ ਪਟਾਕੇ ਹੋਰ ਪਾਉਂਦਾ ਹੋਵੇ, ਫਟਕ ਫਟਕ ਫਟਕ।
ਹਾਏ, ਨਾ ਯਾਦ ਦਵਾਇਆ ਕਰ ਵੀ ਤੂੰ ਇੰਨੀ ਦੂਰ ਹੈ। ਜਦੋਂ ਤੇਰਾ ਫੋਨ ਆਉਂਦਾ ਨਾ ਹੀ ਲੱਗਦਾ ਮੇਰੇ ਕੋਲ ਹੀ ਹੈਗਾ। ਤੂੰ ਇੰਨੀ ਯਾਦ ਨਾ ਦਵਾਇਆ ਕਰ ਮੈਨੂੰ, ਸੱਚੀ ਮੈਨੂੰ ਰੋਣ ਨਿਕਲ ਜਾਂਦਾ ਵਾ।
ਨਹੀਂ ਦਵਾਉਂਦਾ ਯਾਦ ਮੈਂ। ਤੇ ਹੋਰ ਫਿਰ? ਆਉਣਾ ਮੈਂ ਜਲਦੀ, ਜਲਦੀ ਆਉਣਾ ਹੈ ਮੈਂ ਬਸ ਹੁਣ।
ਹਮ ਹਜੇ ਤੈਨੂੰ ਹਾਏ, ਕਿੱਥੋਂ ਆ ਜਾਏਗਾ? ਹਜੇ ਤਾਂ ਸਵਾ ਸਾਲ ਹੋਇਆ, ਕਹਿੰਦਾ ਸੀ ਨਾ ਮੈਂ ਢਾਈ ਸਾਲਾਂ ਬਾਅਦ ਆਊਂਗਾ।
ਨਹੀਂ ਨਹੀਂ, ਹੁਣ ਤੈਨੂੰ ਇੱਕ ਖੁਸ਼ਖਬਰੀ ਦੱਸਾਂ ਵੀ ਮੈਨੂੰ ਲੱਗ ਗਿਆ ਇੱਥੇ ਗ੍ਰੀਨ ਕਾਰਡ ਮਿਲ ਗਿਆ, ਠੀਕ ਹੈ।
ਉਹ ਕੀ ਹੁੰਦਾ ਹੈਗਾ?
ਗ੍ਰੀਨ ਕਾਰਡ ਹੁੰਦਾ ਵੀ ਜਿਵੇਂ ਆਪਣੇ ਇੱਧਰ ਦਾ ਆਧਾਰ ਕਾਰਡ ਹੁੰਦਾ ਨਾ, ਵੀ ਇੱਧਰ ਦਾ ਗ੍ਰੀਨ ਕਾਰਡ ਹੁੰਦਾ ਹੈਗਾ।
ਹਮ ਹਮ
ਤੂੰ ਤਾਂ ਮਾਮੀ ਅਨਪੜ੍ਹ ਦੀ ਅਨਪੜ੍ਹ ਰਹੇ, ਤੂੰ ਮੇਰੇ ਨਾਲ ਰਹਿ ਕੇ ਇਹਨਾਂ ਨਾਲ ਸਿੱਖ ਲੈਂਦੀ ਨਾ।
ਮੈਂ ਕਾਹਦੇ ਨਾਲ ਅਨ- ਅਨਪੜ੍ਹ ਇੰਨਾ? ਜਦੋਂ ਤੂੰ ਪੜ੍ਹਿਆ ਨਹੀਂ ਹੈ, ਫਿਰ ਮੈਨੂੰ ਅਨਪੜ੍ਹ ਕਾਹਦੇ ਨਾਲ?
ਹੂੰ ਤੁਹਾਨੂੰ ਗ੍ਰੀਨ ਗ੍ਰੀਨ ਕਾਰਡ ਦਾ ਪਰ, ਪਰ ਸਿੱਖਣ ਦਾ ਮੌਕਾ ਹੀ ਨਹੀਂ ਮਿਲਿਆ ਨਾ, ਆਪਾਂ ਤਾਂ ਮਜ਼ੇ ਕਰਨ 'ਚ ਟਾਈਮ ਟਪਾਤਾ ਸਾਰਾ।
ਮੈਂ ਕਿਵੇਂ ਹੋ ਗਈ ਅਨਪੜ੍ਹ? ਹਮ
ਮੈਂ ਤਾਂ ਨਾਲ ਹੀ ਲੈ ਕੇ ਜਾਣਾ ਸੀ ਮੈਂ ਤਾਂ, ਪਰ ਹੁਣ ਐਤਕੀ ਨਾ ਮੇਰੀ ਗੱਲ ਸੁਣ ਲਾ।
ਤੇ ਪਰ ਅੱਜ ਨਿੰਮੇ ਵੀਡੀਓ ਕਾਲ ਹੋਣੀ ਨੀ ਗੀ।
ਕਿਉਂ ਨਹੀਂ ਹੋਣੀ ਵੀਡੀਓ ਕਾਲ?
ਉਨੇ ਵਜੇ ਨਹੀਂ ਹੋਣੀ, ਫਿਰ ਤੁਸੀਂ ਕੰਮ ਤੇ ਵੀ ਜਾਣਾ ਹੁੰਦਾ ਨਾ।
ਕੰਮ ਕੁੰਮ ਤੇ ਤਾਂ ਚਲੋ ਸੈਟਿੰਗ ਹੋ ਜਾਂਦੀ ਹੈ। ਤੇ ਮੈਂ ਇਹ ਕਹਿੰਦਾ ਸੀਗਾ ਐਤਕੀ ਮੇਰੇ ਅੱਗੇ ਦੀ ਗੱਲ ਸੁਣ।
ਮੈਂ ਫਿਰ ਥੋੜ੍ਹਾ ਲੇਟ ਲਾਉਂਗੀ, ਉਦੋਂ ਅੱਧਾ ਘੰਟਾ ਲੇਟ ਲਾਉਂਗੀ।
ਮੈਂ ਤੈਨੂੰ ਗੱਲ ਦੱਸਾਂ, ਜਿਹੜੇ ਮੈਂ ਇੱਕ ਸਿਰੇ ਦੀ ਗੱਲ ਦੱਸਣੀ ਹੈ ਤੈਨੂੰ, ਵੀ ਮੈਂ ਕੈਨੇਡਾ ਸੈੱਟ ਹੈ, ਗ੍ਰੀਨ ਕਾਰਡ ਮਿਲ ਗਿਆ ਤੇ ਮੈਂ ਕਿਸੇ ਨੂੰ ਲਿਜਾ ਸਕਦਾ ਇੱਧਰੋਂ, ਠੀਕ ਹੈ।
ਹੂੰ।
ਤੇ ਇ- ਤੇ ਇੱਥੇ ਤਾਂ ਰੋਕ ਟੋਕ ਹੈਗੀ ਆਪਾਂ ਨੂੰ, ਸਾਰੀ ਰੋਕ ਟੋਕ ਹੈ, ਸਾਰਾ ਤੇਰੇ ਮਾਮੇ ਦਾ ਵੀ ਦੇਖਣਾ ਪੈਂਦਾ, ਜਵਾਕਾਂ ਦਾ ਵੀ ਦੇਖਣਾ ਪੈਂਦਾ।
ਅੱਛਾ। ਹੂੰ ਹੂੰ।
ਤੇ ਬਸ ਤੂੰ ਨਾਲ ਟੱਪਿਆ ਹੀ ਮੇਰੇ ਇੱਧਰ, ਇਹ ਕਿਹੜਾ ਪਿੱਛੇ ਆ ਕੇ ਦੇਖ ਲੈਣਗੇ ਆਪਣੇ।
ਨਾ ਨਾ।
ਹੂੰ।
ਹੂੰ।
ਤੂੰ ਦੱਸ ਕਿ ਪਿੱਛੇ ਆ ਕੇ ਦੇਖ ਲੈਣਗੇ ਆਪਾਂ ਨੂੰ।
ਤੇ ਮੈਂ ਆਉਂਗੀ ਕਿਵੇਂ?
ਤੈਨੂੰ ਲੈ ਕੇ ਜਾਊਂਗਾ ਮੈਂ।
ਤੇ ਫਿਰ ਤੂੰ ਆਏਂਗਾ ਫੇਰ ਹੀ ਕਾਗਜ਼ ਪੱਤਰ ਬਣਨਗੇ, ਡਾਕੂਮੈਂਟਸ ਬਣਨਗੇ ਉਸ ਤੋਂ ਬਾਅਦ।
ਕਾਗਜ਼ ਪੱਤਰ ਤਾਂ ਮੇਰੀ ਗੱਲ ਸੁਣ, ਕਾਗਜ਼ ਪੱਤਰ ਤਾਂ ਬਣ ਜਾਣਗੇ, ਪਰ ਤੂੰ ਤਿਆਰ ਤਾਂ ਹੋਣਾ ਕਿਤੇ ਤੂੰ ਮੌਕੇ ਤੇ ਲੱਤ ਚੱਕ ਜੇ ਤੂੰ।
ਨਾ ਨਾ, ਮੈਂ ਕਿਉਂ ਲੱਤ ਚੱਕੂੰਗੀ?
ਲੱਤਾਂ ਤਾਂ ਚੱਕ ਲੇਂਗੀ ਇੱਥੇ ਕਿ ਲੱਤਾਂ ਐਤਕੀ ਕੈਨੇਡਾ 'ਚ ਚੱਕਣੀਆਂ ਤੇਰੀਆਂ ਆ ਕੇ। ਮੈਂ ਵੀ ਇੱਥੇ ਸਹੁੰ ਖਾ ਲਈ ਵੀ ਇੱਥੇ ਨਾ ਇੱਥੇ ਨਹੀਂ ਲੈਣੀ ਗੋਲੀ।
ਹੈਂ।
ਲਾਊਂਗਾ ਤੇਰੀ ਕੈਨੇਡਾ ਜਾ ਕੇ ਲਾਊਂਗਾ, ਮੈਂ ਵੀ ਦੱਸਦਾ।
ਇੱਥੇ ਤਾਂ ਠੰਡ ਵੀ ਬਹੁਤ ਹੁੰਦੀ ਹੈ।
ਹਾਂ, ਇੱਥੇ ਬਰਫ਼ ਤੇ ਨਾ ਬਰਫ਼ ਘਸਾ ਘਸਾ ਕੇ ਨਾ ਉੱਥੇ ਫੇਰ ਲਾਊਂਗਾ ਮੈਂ ਤੇਰੀ। ਹੂੰ।
ਨਾ ਨਾ, ਠੰਡਾ ਨਹੀਂ, ਮੈਨੂੰ ਤਾਂ ਤੱਤਾ ਤੱਤਾ ਚਾਹੀਦਾ।
ਨਹੀਂ ਨਹੀਂ, ਪਹਿਲਾਂ ਬਰਫ਼ ਘਸਾਊਂਗਾ ਸਾਰੇ ਐਂ ਪੂਰੇ ਐਂ ਪੱਟਾਂ ਪੁੱਟਾਂ ਦੇ ਸਾਰੇ, ਫਿਰ ਉਸ ਤੋਂ ਉਸ ਤੋਂ ਬਾਅਦ ਫਿਰ ਮੈਂ ਵਿੱਚ ਪਾਊਂਗਾ ਫਿਰ।
ਹੂੰ। ਅੱਛਾ ਕੀ?
ਹੋਰ।
ਉਹ ਤਾਂ ਫਿਰ ਜੰਮੀ ਲੱਕੜ ਵਰਗਾ ਹੋ ਜਾਊਗਾ।
ਹੋਰ ਕੀ, ਲੱਕੜ ਵਰਗੇ ਤੇ ਚਾਹੀਦਾ ਫਿਰ ਆਪਾਂ ਨੂੰ, ਢਿੱਲਾ ਕੀ ਕੰਮ ਦਾ, ਮੈਨੂੰ ਇਹ ਤਾਂ ਦੱਸ।
ਹੂੰ।
ਹੂੰ।
ਹਾਏ ਹਾਏ, ਮੇਰੇ ਤਾਂ ਨਾ ਵੀ ਐਂ ਹੋਰ ਹੀ ਹੋਣ ਲੱਗ ਗਈਆਂ, ਢਿੱਡ 'ਚ ਤਿਤਲੀਆਂ ਜਿਹੀਆਂ ਦੌੜਨ ਲੱਗ ਗਈਆਂ, ਜਿਵੇਂ ਤਿਤਲੀਆਂ ਜਿਹੀਆਂ ਨਹੀਂ ਹੁੰਦੀਆਂ, ਬਟਰਫਲਾਈ।
ਬਟਰਫਲਾਈ ਤੋਂ ਜਦੋਂ ਵਿੱਚ ਜਾਂਦਾ ਉਦੋਂ ਦੌੜਦੀਆਂ ਨਾ, ਐਂ ਤਿੱਤਲੀਆਂ ਥੋੜ੍ਹੀ ਦੌੜਦੀਆਂ।
ਹੂੰ।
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 ਫਿਰ ਕਿਵੇਂ ਕਰੀਏ ਫਿਰ? ਮੈਂ ਤੈਨੂੰ ਇੱਕ ਸੁਨੇਹਾ ਲਾ ਤਾ ਵੀ ਐਤਕੀ ਤੇਰਾ ਕੈਨੇਡਾ ਦਾ ਲਵਾ ਦਿਆਂਗੇ ਵੀਜ਼ਾ ਤੇ ਲੱਤਾਂ ਤੇਰੀਆਂ ਇੱਥੇ ਆ ਕੇ ਚੱਕਣੀਆਂ ਬਸ, ਆਹ ਮੈਂ ਤੁਹਾਨੂੰ ਦੱਸਤਾ।
ਡਾਕੂਮੈਂਟ ਤਿਆਰ ਕਰ ਲਈ ਬਸ, ਹੋਰ ਤਾਂ ਕੋਈ ਪਰਵਾਹ ਨਹੀਂ।
ਤੇਰੇ ਕੋਲ ਪਾਸਪੋਰਟ ਤਾਂ ਤੇਰੇ ਕੋਲ ਹੋਊਗਾ ਹੀ, ਉਹ ਤੋਂ ਬਣਾਇਆ ਸੀ ਇੱਕ ਵਾਰੀ।
ਉਹ ਤਾਂ ਪਤਾ ਨਹੀਂ ਕਿੱਥੇ ਕਿੱਥੇ ਗਵਾਚ ਗਿਆ, ਮੈਂ ਭਾਲੂੰਗੀ, ਭਾਲ ਕੇ ਰੱਖੂੰਗੀ ਫਿਰ। ਕਦੋਂ ਖਾਏਗਾ ਦੱਸ?
ਮੈਂ ਐਤਕੀ ਤੂੰ ਆਹ ਦੇਖ ਵੀ ਅਗਲੇ ਮਹੀਨੇ ਦੀ ਵੀਹ ਤਰੀਕ ਤੱਕ ਮੈਂ ਵਾਪਸੀ ਆ ਜਾਣਾ ਇੱਥੇ।
ਆਪਾਂ ਤਾਂ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ, ਉਹ ਅਰਸ਼ ਦਾ ਵਿਆਹ ਸੀਗਾ ਉਦੋਂ ਮਿਲੇ ਸੀਗੇ।
ਹੂੰ।
ਹੈਂ, ਉਹ ਵੀ ਉਹ ਜਿਹੜਾ ਮੂਵੀ ਵਾਲਾ ਸੀਗਾ ਉਹਨੇ ਮਿਲਾਤਾ ਸੀ ਆਪਾਂ ਨੂੰ।
ਹੂੰ।
ਹੂੰ, ਨਹੀਂ ਤਾਂ ਬਹੁਤ ਔਖਾ ਹੋ ਜਾਂਦਾ।
ਹੋਰ ਕੀ ਤਾਂ, ਹੁਣ ਮੇਰੀ ਗੱਲ ਸੁਣ ਲਾ।
ਹੂੰ ਹੂੰ।
ਡਾਕੂਮੈਂਟ ਸਾਰੇ ਤਿਆਰ ਕਰਾ ਦੂੰਗਾ, ਤੈਨੂੰ ਸਕੀਮ ਦੱਸ ਦਿੰਦਾ ਇੱਕ।
ਹੂੰ।
ਵੀ ਚੁੱਪ ਕਰਕੇ ਸਮਾਨ ਚੱਕ ਕੇ ਘਰੋਂ ਨਿਕਲ ਜੀ, ਸਿੱਧੇ ਏਅਰਪੋਰਟ ਤੇ ਮਿਲਣਾ ਤੇ ਉੱਥੋਂ ਆਪਾਂ ਹੋ ਜਾਣਾ ਤਿੱਤਰ।
ਹੂੰ। ਠੀਕ ਹੈ, ਠੀਕ ਹੈ।
ਹਨਾ, ਤੇ ਇਹ ਨਾ ਕਿਤੇ ਗੱਲ ਰਿਕਾਰਡ ਰਿਕਾਰਡ ਨਾ ਕਰ ਲਈ, ਕਿਤੇ ਰਹਿ ਜੇ ਕਿਸੇ ਕੋਲੇ।
ਠੀਕ ਹੈ। ਨਾ ਨਾ, ਰਿਕਾਰਡ ਕਾਹਦੇ ਨਾਲ ਹੋ ਜੂਗੀ।
ਹੂੰ, ਤੇ ਬਸ ਧਿਆਨ ਰੱਖੀ ਇਹਨਾਂ ਗੱਲਾਂ ਦਾ, ਚੰਗਾ।
ਮੈਂ ਪੂਰਾ ਧਿਆਨ ਰੱਖੂੰਗੀ।
ਹੂੰ, ਠੀਕ ਹੈ ਫਿਰ, ਓਕੇ।
ਓਕੇ।
ਮੈਂ ਕੰਮ ਤੇ ਜਾਣਾ ਮੈਨੂੰ।
ਮੈਂ ਕਰੂੰਗੀ ਵੀਡੀਓ ਕਾਲ, ਠੀਕ ਹੈ?
ਵੀਡੀਓ ਕਾਲ ਕਰ ਲਈ ਇੱਕ ਵਾਰੀ, ਮੈਂ ਨਹਾ ਆਵਾਂ ਤੇ ਨਹਾ ਕੇ ਅਹ ਮੈਂ ਕੱਪੜੇ ਕੁੱਪੜੇ ਚੇਂਜ ਕਰ ਲਾਂ।
ਅੱਜ ਮੈਂ ਥੋੜ੍ਹਾ ਜਿਹਾ ਲੇਟ ਕਰੂੰਗੀ, ਪੰਦਰਾਂ ਵੀਹ ਮਿੰਟ ਉਸ ਟਾਈਮ ਤੋਂ।
ਚੱਲ ਠੀਕ ਹੈ, ਮੈਂ ਗੱਡੀ 'ਚ ਬੈਠਾ ਬੈਠਾ ਰਸਤੇ 'ਚ ਕਰ ਲੂੰਗਾ, ਚੱਕ ਲੂੰਗਾ, ਠੀਕ ਹੈ ਨਾ।
ਠੀਕ ਹੈ।
ਮੈਂ ਇੰਤਜ਼ਾਰ ਕਰਦਾ ਤੇਰਾ।
ਠੀਕ ਹੈ।